ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਚੱਬੇਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਚੱਬੇਵਾਲ ਦੇ ਵਿੱਚ ਵੀ ਹੁਣ ਪ੍ਰਵਾਸੀਆਂ ਦੇ ਖਿਲਾਫ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਰੇਹੜੀਆਂ ਨੂੰ ਚੁਕਵਾਇਆ ਜਾ ਰਿਹਾ ਤੇ ਰੇਹੜੀਆਂ ਵਾਲੇ ਭਈਏ ਪ੍ਰਵਾਸੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ ਇੰਸਟਰਕਸ਼ਨ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਆ ਉਹ ਪ੍ਰਵਾਸੀਆਂ ਦੇ ਲਈ ਰੌਲਾ ਪੈ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਭਜਾ ਦੇਣਾ ਚਾਹੀਦਾ, ਜਿਹੜੇ ਕਿ ਅਨਅਧਾਰਿਤ ਇੱਥੇ ਆ ਕੇ ਰਹਿ ਰਹੇ ਨੇ ਜਾਂ ਜਿਨ੍ਹਾਂ ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਕਾਗਜ਼ ਪੱਤਰ ਨਹੀਂ ਆ ਜਾਂ ਬਿਨਾਂ ਕਿਸੇ ਗੱਲ ਤੋਂ ਇੱਥੇ ਆਣ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ, ਜਿਨ੍ਹਾਂ ਦੀ ਕੋਈ ਵੀ ਪਹਿਚਾਣ ਪੰਜਾਬ ਦੇ ਵਿੱਚ ਨਹੀਂ ਹੈ। ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਮਰਾ ਕਿਰਾਏ ਤੇ ਨਹੀਂ ਦੇਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਇਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ ਚਾਹੀਦਾ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੱਲ੍ਹ ਨੂੰ ਅਗਰ ਕੋਈ 19 21 ਹੁੰਦੀ ਹੈ ਤਾਂ ਉੱਥੇ ਜੋ ਵੀ ਪ੍ਰੋਬਲਮ ਆਏਗੀ ਉਹਦਾ ਖਿਆਮਿਆਜਾ ਭੁਗਤਣਾ ਪਵੇਗਾ ਪੰਜਾਬੀਆਂ ਨੂੰ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜੀਆਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋ ਚੁੱਕੀਆਂ ਨੇ, ਜੋ ਕਿ ਪ੍ਰਵਾਸੀਆਂ ਵੱਲੋਂ ਕੁਝ ਕੀਤੀਆਂ ਗਈਆਂ ਨੇ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲਾ ਬੱਚੇ ਦੀ ਕਿਡਨੈਪ ਕਰਕੇ ਪ੍ਰਵਾਸੀ ਵੱਲੋਂ ਹੱਤਿਆ ਕਰ ਦਿੱਤੀ ਗਈ ਤੇ 5 ਸਾਲ ਦੇ ਬੱਚੇ ਦੀ ਹੱਤਿਆ ਤੋਂ ਬਾਅਦ ਉਹਦੀ ਛੋਟੀ ਭੈਣ ਰੋ ਰੋ ਕਰਲਾਉਂਦੀ ਰਹੀ ਤੇ ਕਹਿੰਦੀ ਰਹੀ ਕਿ ਕੀ ਸੀ ਕਸੂਰ ਮੇਰੇ ਵੀਰ ਦਾ। ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਲਗਾਤਾਰ ਮਿਲ ਰਹੀਆਂ ਸੀ। ਇਸ ਚੀਜ਼ ਨੂੰ ਲੈ ਕੇ ਪੰਜਾਬੀ ਜਿਹੜੇ ਨੇ ਉਹ ਜ਼ਿਆਦਾ ਭਾਵੁਕ ਹੋ ਗਏ ਤੇ ਉਹਨਾਂ ਨੇ ਲਗਾਤਾਰ ਜਿਹੜੀ ਹੈ ਵੱਖ-ਵੱਖ ਪਿੰਡਾਂ ਤੋਂ ਜਿਹੜੀਆਂ ਨੇ ਉਹ ਇਹ ਮੁਹਿੰਮਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਪਿਛਲੀ ਇੱਕ ਖਬਰ ਦੇ ਵਿੱਚ ਵੀ ਤੁਹਾਨੂੰ ਜਿਹੜੀ ਉਹ ਇੱਕ ਜਿਹੜੀ ਇਹ ਖਬਰ ਦਿਖਾ ਚੁੱਕੀ ਹੈ, ਜਿਹੜੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਇਕੱਠੇ ਕਰਕੇ ਜਿਹੜਾ ਆ ਪ੍ਰਵਾਸੀਆਂ ਨੂੰ ਭਜਾਉਣ ਵੱਲੋਂ ਕਹਿ ਦਿੱਤਾ ਗਿਆ ਆ, ਪਿੰਡ ਖਾਲੀ ਕਰਨ ਦੇ ਲਈ ਕਹਿ ਦਿੱਤਾ ਗਿਆ ਆ, ਆਪਣੀ ਪਹਿਚਾਣ ਪੱਤਰ ਦੇਣ ਦੇ ਲਈ ਕਹਿ ਦਿੱਤਾ ਗਿਆ ਆ। ਇਸੇ ਤਰ੍ਹਾਂ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਚੱਬੇਵਾਲ ਦੇ ਵਿੱਚ ਵੀ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਖੜੇ ਹੋ ਕੇ ਜਿੰਨੀਆਂ ਵੀ ਪ੍ਰਵਾਸੀਆਂ ਦੀਆਂ ਰੇਹੜੀਆਂ ਨੇ ਉੱਥੇ ਜਾ ਕੇ ਉਹਨਾਂ ਨੂੰ ਇੰਸਟਰਕਸ਼ਨ ਦੇ ਰਹੇ ਨੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਆਪਣੇ ਪਹਿਚਾਣ ਪੱਤਰ ਤੇ ਪੁਲਿਸ ਕਲੀਅਰੈਂਸ ਸਾਨੂੰ ਦਿਓ, ਉਸ ਤੋਂ ਬਾਅਦ ਆਪਣੀਆਂ ਰੇਹੜੀਆਂ ਲਗਾਓ, ਆਪਣਾ ਕੰਮਕਾਰ ਕਰੋ। ਜੇਕਰ ਤੁਸੀਂ ਬਿਨਾਂ ਪੁਲਿਸ ਕਲੀਅਰੈਂਸ ਤੋਂ ਸਾਡੇ ਇੱਥੇ ਪਿੰਡ ਦੇ ਵਿੱਚ ਆਉਂਦੇ ਹੋ ਜਾਂ ਕੰਮ ਕਰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰੋਬਾਰ ਕਰਦੇ ਹੋ ਤੇ ਤੁਹਾਡੇ ਇਸ ਕਾਰੋਬਾਰ ਨੂੰ ਬੰਦ ਕਰ ਦਿੱਤਾ ਜਾਏਗਾ ਤੇ ਤੁਹਾਨੂੰ ਕਾਰੋਬਾਰ ਨਹੀਂ ਕਰਨ ਦਿੱਤਾ ਜਾਏਗਾ। ਇਹਦੇ ਕਹਿਣ ਦੀ ਭਾਵ ਇਹ ਆ ਵੀ ਪ੍ਰਵਾਸੀਆਂ ਨੂੰ ਹੁਣ ਜਿਹੜਾ ਆ ਖਦੇੜਨ ਦੀਆਂ ਕੋਸ਼ਿਸ਼ਾਂ ਪੰਜਾਬੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪ੍ਰਵਾਸੀਆਂ ਦੇ ਖਿਲਾਫ ਪੰਜਾਬੀ ਪੂਰੀ ਤਰ੍ਹਾਂ ਜਿਹੜੇ ਨੇ ਉਹ ਦ੍ਰਿੜ ਨਿਰਣੇ ਲੈ ਚੁੱਕੇ ਆ ਕਿ ਹੁਣ ਪੰਜਾਬੀ ਪ੍ਰਵਾਸੀਆਂ ਨੂੰ ਬਿਨਾਂ ਕਾਗਜ਼ ਪੱਤਰ ਤੋਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਨਹੀਂ ਵੜਨ ਦੇਣਗੇ ਤੇ ਜੇਕਰ ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਇਨਕੁਆਇਰੀ ਨਹੀਂ ਹੁੰਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਕਲੀਅਰੈਂਸ ਸਾਨੂੰ ਨਹੀਂ ਮਿਲਦੀ ਤੇ ਇਹਨਾਂ ਪ੍ਰਵਾਸੀਆਂ ਨੂੰ ਜਿਹੜਾ ਆ ਇੱਥੇ ਕੰਮ ਕਰਨ ਦੀ ਕੋਈ ਲੋੜ ਨਹੀਂ ਗੀ। ਪੂਰੇ ਜਿਹੜਾ ਆ ਉਹ ਪੰਜਾਬੀਆਂ ਵੱਲੋਂ ਚੱਬੇਵਾਲ ਦੇ ਵਿੱਚ ਇਕੱਠੇ ਹੋ ਕੇ ਵੱਖ-ਵੱਖ ਪ੍ਰਵਾਸੀਆਂ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਨੂੰ ਜਿਹੜੀਆਂ ਨੇ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਆਪਣੇ ਕਾਗਜ਼ ਪੱਤਰ ਤੇ ਨਾਲ ਦੀ ਨਾਲ ਆਪਣੇ ਜਿੰਨੇ ਵੀ ਪੁਲਿਸ ਕਲੀਅਰੈਂਸ ਹੈ ਜਿਹੜੀ ਤੁਹਾਡੀ ਉਹ ਦਿੱਤੀ ਜਾਵੇ। ਤੁਸੀਂ ਕਿੱਥੋਂ ਆਏ ਹੋ, ਕਿੱਥੇ ਰਹਿੰਦੇ ਹੋ, ਕੀ ਤੁਹਾਡਾ ਬਾਇਓਡਾਟਾ ਆ, ਕੀ ਤੁਹਾਡਾ ਪਰਿਵਾਰ ਆ, ਕਿਹੜੇ ਹਿੱਸੇ 'ਚ ਤੁਸੀਂ ਰਹਿ ਰਹੇ ਹੋ, ਤੁਹਾਡਾ ਅਸਲ ਨਾਂ ਕੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਪ੍ਰਵਾਸੀ ਆਪਣੇ ਨਕਲੀ ਨਾਵਾਂ ਦੇ ਉੱਤੇ ਵੀ ਕਾਰੋਬਾਰ ਕਰਦੇ ਜਿਹੜੇ ਨੇ ਨਜ਼ਰ ਆਏ ਨੇ ਪਿਛਲੇ ਦਿਨਾਂ ਦੇ ਵਿੱਚ। ਇਹ ਵੀ ਤਸਵੀਰਾਂ ਜਿਹੜੀਆਂ ਨੇ ਦੇਖਣ ਨੂੰ ਮਿਲੀਆਂ ਨੇ। ਆਧਾਰ ਕਾਰਡ ਵੀ ਕਈ ਲੋਕ ਜਿਹੜੇ ਨੇ ਕਹਿੰਦੇ ਕਿਹਾ ਜਾਂਦਾ ਕਿ ਨਕਲੀ ਤਰੀਕੇ ਨਾਲ ਬਣਾ ਲੈਂਦੇ, ਉਹ ਕਿੱਦਾਂ ਬਣਾ ਲੈਂਦੇ ਆ ਉਹਦੇ ਬਾਰੇ ਅਸੀਂ ਜ਼ਿਆਦਾ ਪੁਸ਼ਟੀ ਤਾਂ ਨਹੀਂ ਕਰਦੇ, ਪਰ ਬਹੁਤ ਜ਼ਿਆਦਾ ਜਿਹੜੇ ਨੇ ਉਹ ਮੰਦੇ ਹਾਲਾਤ ਹੋਏ ਪਏ ਨੇ ਪੰਜਾਬ ਦੇ ਵਿੱਚ। ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਪ੍ਰਵਾਸੀਆਂ ਨੂੰ ਲੈ ਕੇ ਪੰਜਾਬੀਆਂ ਨੂੰ ਦਿੱਕਤਾਂ ਆ ਰਹੀਆਂ ਨੇ, ਜਿਹਦੇ 'ਚ ਪੰਜਾਬੀਆਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਰਹਿਣਾ ਹੈ ਤੇ ਪੁਲਿਸ ਕਲੀਅਰੈਂਸ ਬਹੁਤ ਜ਼ਰੂਰੀ ਹੈ, ਤੁਹਾਡੇ ਦਸਤਾਵੇਜ਼ ਡਾਕੂਮੈਂਟ ਜਿਹੜੇ ਨੇ ਉਹ ਬਹੁਤ ਜ਼ਰੂਰੀ ਨੇ, ਆਪਣੀ ਪਹਿਚਾਣ ਪੱਤਰ ਤੋਂ ਬਿਨਾਂ ਤੁਸੀਂ ਪੰਜਾਬ ਦੇ ਵਿੱਚ ਨਹੀਂ ਰਹਿ ਸਕਦੇ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਕੀ ਕੀ ਕਹਿੰਦੇ ਨੇ ਪੰਜਾਬੀ ਜਦੋਂ ਵੱਖ-ਵੱਖ ਰੇਹੜੀਆਂ ਤੇ ਜਾ ਕੇ ਉਹਨਾਂ ਨੇ ਇੰਸਟਰਕਸ਼ਨ ਦਿੱਤੀਆਂ ਨੇ ਪ੍ਰਵਾਸੀ ਭਈਆਂ ਨੂੰ।
ਹਾਂਜੀ ਭਾਈ, ਅੱਜ ਜਿਹੜਾ ਤੁਸੀਂ ਮਤਾ ਪਾਇਆ ਪੰਚਾਇਤ ਵੱਲੋਂ ਚੱਬੇਵਾਲ ਦੇ ਵਿੱਚ ਜਿਹੜਾ ਮਤਾ ਪਾਇਆ ਤੁਸੀਂ, ਇਹਦੇ ਬਾਰੇ ਕੀ ਕਹਿਣਾ ਜੀ?
ਹੈ। ਹਾਂਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਮਜ਼ਦੂਰੀ ਕਰਨ ਆਏ ਆ, ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨ ਨੂੰ ਕੰਮ ਬਹੁਤ ਵਧੀਆ ਹੈ, ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ। ਜੇ ਕਿਤੇ ਨਹੀਂ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਰਿਹਾ ਤੇ ਬਾਹਰ ਜਾ ਸਕਦੇ ਆ। ਇਹ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰਨ, ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ, ਪਿੰਡ ਦੇ ਵਿੱਚ ਰਹਿਣ ਔਰ ਪਿੰਡ ਦੇ ਵਿੱਚ ਕੰਮ ਕਰਨ। ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ ਉਹ ਸਾਰਿਆਂ ਦੀ ਲਈ ਜਾਊਗੀ।
ਸਰ, ਜੋ ਅੱਜ ਚੱਬੇਵਾਲ ਦੀ ਪੰਚਾਇਤ ਨੇ ਮਤਾ ਪਾਇਆ, ਕੀ ਮਤਾ ਪਾਇਆ?
ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਲਈ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ।
ਦੂਸਰੀ ਗੱਲ ਇਹ ਵੀ ਕਹਿ ਦਿਓ,
ਹਾਂਜੀ, ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ 15,000 ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਹੈ।
ਪ੍ਰਵਾਸੀ ਕਿੰਨੇ ਕੁ ਹੈਗੇ ਆ ਇੱਥੇ?
ਹਾਂਜੀ,
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਓ।
ਹਾਂ, ਜੋ ਵੀ ਹੋਏਗਾ। ਨਹੀਂ, ਉਹ ਤਾਂ ਹੋਇਆ ਜੀ।
ਪੱਤਰ ਆਪਣੀ ਯੂਪੀ।
ਜਦੋਂ ਵੀ ਸਾਡੀ ਪੰਚਾਇਤ ਬਣੀ ਹੈ, ਅਸੀਂ ਉਹਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ, ਬਿਲਕੁਲ ਨਹੀਂ ਹੋ ਰਿਹਾ ਜੀ। ਜਿਹੜਾ ਵੀ ਸਾਈਨ ਹੋ ਰਿਹਾ, ਆਧਾਰ ਕਾਰਡ, ਕੋਈ ਵੋਟਰ ਕਾਰਡ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ। ਦੁਕਾਨਦਾਰਾਂ ਅੱਗੇ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਨ ਹੈ, ਟ੍ਰੈਫਿਕ ਬਹੁਤ ਜਾਮ ਹੋ ਰਹੀ ਹੈ, ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਆ ਤੋਂ ਬਾਹਰ ਸਮਾਨ ਨਹੀਂ ਰੱਖਣਾ, ਪਰ ਉਹ ਨਹੀਂ ਹਟ ਰਹੇ ਸੀ। ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈ ਕਿ ਆਪਣਾ ਸਮਾਨ ਉਹ ਨਿਰਧਾਰਿਤ ਆਪਣੀ ਸੀਮਾ ਦੇ ਅੰਦਰ ਰੱਖਣ, ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ, ਉਹਨਾਂ ਦਾ ਸਮਾਨ ਚੱਕਿਆ ਜਾਏਗਾ। ਔਰ ਇੱਕ ਰੇਹੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ, ਉਹ ਬਿਲਕੁਲ ਮਨਾ ਕੀਤੀਆਂ ਹੋਈਆਂ। ਜੇ ਰੇਹੜੀ ਲੱਗੇਗੀ ਤਾਂ ਉਹ ਪੰਚਾਇਤੀ ਜਗ੍ਹਾ 'ਚ ਲੱਗੇਗੀ, ਨਹੀਂ ਤਾਂ ਦੁਕਾਨ ਦੇ ਮੂਹਰੇ ਨਹੀਂ ਲੱਗੇਗੀ।
ਅੰਦਰ ਲਾ, ਅੰਦਰ ਲਾ, ਇੱਥੇ ਤੇਰਾ ਟੇਬਲ ਵੀ ਨਹੀਂ ਹੋਣਾ ਚਾਹੀਦਾ ਬਾਹਰ। ਕਲੀਅਰ ਲੱਗਣਾ। ਹਾਂ, ਕਲੀਅਰ। ਪਹਿਲਾਂ ਹੈਲੋ, ਪਹਿਲਾਂ ਕਲੀਅਰ ਰਿਪੋਰਟ ਲਿਆ ਕੇ ਦੇ ਸਾਨੂੰ। ਇੱਕ ਮਿੰਟ। ਨਹੀਂ ਨਹੀਂ, ਗਾਣੇ ਦੀ ਲੋੜ ਨਹੀਂ। ਤੇਰੇ ਕੋਲ ਸਮਾਨ ਹੀ ਹੈ ਨਹੀਂ।
ਗਗਨ ਦੀ ਹੈ।
ਸ਼ਾਮ ਨੂੰ ਜਿਹੜੀ ਮਾਰਦਾ ਟਰਾਲੀ ਲੈ ਕੇ, ਜਿਹੜਾ ਨਾਮ ਉਹਨੇ ਜਾ ਕੇ ਸੱਟ ਲਓ।
ਯਾਰ, ਅੱਗੇ ਇੱਕ ਦੋ ਵਾਰੀ ਆ ਚੁੱਕੇ ਆ, ਤੀਜੀ ਵਾਰੀ ਆਏ ਆ। ਜੇ ਲਾਉਣੀ ਆ ਤਾਂ ਤੁਹਾਡੀ ਮਰਜ਼ੀ ਦੇ ਅਸੀਂ ਆਪ।
ਤਾਂ ਭਾਜੀ, ਕਿੱਦਾਂ ਹਾਲ ਜੀ? ਭਾਜੀ, ਮੈਂ ਰਿਕੁਐਸਟ ਅੱਗੇ ਵੀ ਕੀਤੀ ਸੀਗੀ, ਕੱਲ ਨੂੰ ਨਾਲੀ ਤੋਂ ਪਿੱਛੇ ਪਿੱਛੇ ਸਮਾਨ ਹੋਵੇ, ਨਹੀਂ ਤਾਂ ਫਿਰ ਟਰਾਲੀ ਆਊਗੀ, ਟਰਾਲੀ ਆਊਗੀ, ਸਮਾਨ ਰੱਖਿਆ ਜਾਊਗਾ, ਫਿਰ ਦੂਜਾ ਨਹੀਂ। ਲਾਸਟ ਵਾਰਨਿੰਗ ਹੈ, ਇਸ ਤੋਂ ਬਾਅਦ ਵਾਰਨਿੰਗ।
ਨਹੀਂ ਉਹ।